ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਕੱਲ ਪਟਿਆਲਾ ਦੀ ਕੇਂਦਰੀ ਸੈਂਟਰਲ ਜੇਲ੍ਹ ਦੇ ਵਿੱਚ ਖੂਬ ਹੰਗਾਮਾ ਹੋਇਆ, ਜਿੱਥੇ ਅ, ਸਜ਼ਾ ਯਾਫਤਾ ਤਿੰਨ ਜਿਹੜੇ ਕੈਦੀ ਹੈਗੇ ਆ ਉਹ ਗੰਭੀਰ ਰੂਪ 'ਚ ਜ਼ਖਮੀ ਹੋਏ। Sudhir Suri ਹਿੰਦੂ ਨੇਤਾ ਦੇ ਕਤਲ ਮਾਮਲੇ ਦੇ ਵਿੱਚ ਸੰਦੀਪ ਸਨੀ ਨਾਮ ਦੇ ਅ, ਕੈਦੀ ਨੇ ਤਿੰਨ ਜਿਹੜੇ ਕੈਦੀ ਹੈਗੇ ਆ ਉਹਨਾਂ ਦੇ ਉੱਤੇ ਹਮਲਾ ਕੀਤਾ, ਜਿਨ੍ਹਾਂ 'ਚ ਇਹ ਇੱਕ ਡੀਐਸਪੀ, ਇੱਕ ਪੂਰਵ ਡੀਐਸਪੀ, ਦੋ ਇੰਸਪੈਕਟਰ ਜਿਹੜੇ ਸਜ਼ਾ ਯਾਫਤਾ ਨੇ, ਉਹ ਉੱਨੀ ਸੌ ਤਰਾਨਵੇਂ ਦੇ ਫੇਕ ਐਨਕਾਊਂਟਰ ਮਾਮਲੇ 'ਚ ਸਜ਼ਾ ਯਾਫਤਾ ਨੇ। ਦੱਸਣਾ ਚਾਹਾਂਗਾ ਕਿ ਕੱਲ ਬਾਰਾਂ ਵਜੇ ਦੇ ਕਰੀਬ ਇਹ ਇੱਕੋ ਹੀ ਬੈਰਕ ਦੇ ਅਲੱਗ-ਅਲੱਗ ਕਮਰਿਆਂ ਦੇ ਵਿੱਚ ਬੰਦ ਸੀਗੇ, ਜਿੱਥੇ ਸੰਦੀਪ ਸਨੀ ਨੇ ਬਾਰੀ-ਬਾਰੀ ਕਰਕੇ ਤਿੰਨਾਂ ਕੈਦੀਆਂ ਦੇ ਉੱਤੇ ਹਮਲਾ ਕੀਤਾ ਤੇ ਹਾਲੇ ਤੱਕ ਇਸ ਘਟਨਾ ਦਾ ਅ, ਦੇ ਬਾਰੇ ਨਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਨਾ ਹੀ ਜੇਲ੍ਹ ਪ੍ਰਸ਼ਾਸਨ ਵੱਲੋਂ ਕੋਈ ਵੀ ਬਿਆਨ ਜਾਰੀ ਕੀਤਾ ਗਿਆ ਹੈ। ਦੱਸਣਾ ਚਾਹੂੰਗਾ ਇਹਦੇ 'ਚ ਇੱਕ ਇੰਸਪੈਕਟਰ ਸੂਬਾ ਸਿੰਘ ਜਿਹੜੇ ਹੈਗੇ ਆ ਉਹ ਬਹੁਤ ਜ਼ਿਆਦਾ ਸੀਰੀਅਸ ਨੇ ਤੇ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਆਈਸੀਯੂ 'ਚ ਐਡਮਿਟ ਨੇ। ਸਵੇਰੇ ਖਬਰਾਂ ਇਹ ਆ ਰਹੀਆਂ ਸੀਗੀਆਂ ਕਿ ਸੂਬਾ ਸਿੰਘ ਦੀ ਜਿਹੜੀ ਹਾਲਤ ਹੈ ਉਹ ਕਾਫੀ ਕ੍ਰਿਟੀਕਲ ਦੱਸੀ ਜਾ ਰਹੀ ਹੈ, ਜਦਕਿ ਜਿਹੜੇ ਦੋ ਬਾਕੀ ਅ, ਸਜ਼ਾ ਯਾਫਤਾ ਕੈਦੀ ਹੈ, ਜਿਨ੍ਹਾਂ 'ਚ ਇੱਕ ਡੀਐਸਪੀ ਤੇ ਇੰਸਪੈਕਟਰ ਹੈ, ਉਹ ਵੀ ਗੰਭੀਰ ਰੂਪ 'ਚ ਜ਼ਖਮੀ ਨੇ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜੇਲ੍ਹ ਦੇ ਵਿੱਚ ਪੂਰਾ ਤਾਂਡਵ ਹੋਇਆ, ਇਹ ਮਾਮਲਾ ਕੁੱਟਮਾਰ ਹੋਈ ਤੇ ਨਾ ਉੱਥੇ ਅ, ਕਿਸੇ ਨੇ ਇਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਔਰ ਗੰਭੀਰ ਰੂਪ 'ਚ ਜਿਹੜੇ ਤਿੰਨੋਂ ਜ਼ਖਮੀਆਂ ਨੂੰ ਪ- ਪਟਿਆਲਾ ਦੇ ਰਜਿੰਦਰਾ ਹਸਪੀਟਲ ਲਿਆਇਆ ਗਿਆ ਹੈ। ਕੱਲ ਦੇਰ ਸ਼ਾਮ ਤ੍ਰਿਪੜੀ ਪੁਲਿਸ ਨੇ ਅ, ਸੰਦੀਪ ਸਿੰਘ ਦੇ ਉੱਤੇ ਮਾਮਲਾ ਤਾਂ ਦਰਜ ਕਰ ਲਿਆ ਹੈ, ਲੇਕਿਨ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗ ਪਾਏਗਾ ਕਿ ਕਾਰਨ ਕੀ ਸੀ, ਹਮਲਾ ਕਿਉਂ ਕੀਤਾ। ਕਿਤੇ ਨਾ ਕਿਤੇ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਜਿਹੜਾ ਹੈਗਾ ਉਹ ਲੱਗ ਰਿਹਾ ਹੈ ਕਿ ਐਨੇ ਸੀਨੀਅਰ ਪੂਰਵ ਅਧਿਕਾਰੀ ਜਿਹੜੇ ਇਸ ਅ, ਸਜ਼ਾ ਯਾਫਤਾ ਬੰਦ ਸੀ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਉੱਥੇ ਕੋਈ ਇੰਤਜ਼ਾਮ ਨਹੀਂ ਅ, ਕੀਤੇ ਗਏ ਤੇ ਸੰਦੀਪ ਸਿੰਘ ਨੇ ਬੜੇ ਆਰਾਮ ਨਾਲ ਬਾਰੀ-ਬਾਰੀ ਕਰਕੇ ਤਿੰਨਾਂ ਤੇ ਗੰਭੀਰ ਹਮਲਾ ਕੀਤਾ ਹੈ। Punjab Tak ਦੇ ਲਈ ਪਟਿਆਲਾ ਤੋਂ ਮੁਨੀਸ਼ ਕੌਸ਼ਲ।